ਪੰਜਾਬ 'ਚ ਆਈ ਸਿੱਖਿਆ ਕ੍ਰਾਂਤੀ ਸਿਰਫ ਪੰਜਾਬ ਦੇ ਲਈ ਨਹੀਂ, ਪੂਰੀ ਦੁਨੀਆ ਲਈ ਇੱਕ ਮਿਸਾਲ ਕਾਇਮ ਹੋ ਰਹੀ ਹੈ। ਸਰਕਾਰੀ ਸਕੂਲ ਦਾ ਅੱਜ ਬੱਚਾ ਬੜੇ ਮਾਣ ਦੇ ਨਾਲ, ਬੜੇ ਫਕਰ ਦੇ ਨਾਲ ਕਹਿ ਰਿਹਾ ਹੈ ਕਿ ਜੋ ਮੇਰੀ ਕਲਾਸਰੂਮ 'ਚ ਅੱਜ ਫੈਸਿਲਿਟੀਜ਼ ਹੈ, ਉਹ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਬਣਾਉਣ 'ਚ।
ਮੈਂ ਸਰਕਾਰ ਦਾ ਬੜਾ ਧੰਨਵਾਦੀ ਹਾਂ ਜੋ ਮੈਨੂੰ ਇਹ ਮੌਕਾ ਦਿੱਤਾ ਹੈ। ਔਰ ਇੱਥੇ ਬੱਚੇ ਕਾਫੀ ਟੈਲੈਂਟਡ ਆ, ਇੰਸਟਰੂਮੈਂਟ ਵੀ ਕਾਫੀ ਬੱਚੇ ਪਲੇ ਕਰ ਲੈਂਦੇ ਆ, ਜੋ ਸਭ ਤੋਂ ਸੋਹਣੀ ਗੱਲ ਆ।
ਇਸ ਸਕੂਲ ਦੇ ਵਿੱਚ ਸਪੋਰਟਸ ਦੀਆਂ ਫੈਸਿਲਿਟੀਆਂ ਬਹੁਤ ਸਾਰੀਆਂ ਸਾਨੂੰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ। ਪ੍ਰੋਪਰ ਵਧੀਆ ਢੰਗ ਨਾਲ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ।
ਪੰਜਾਬ ਦੇ ਪਹਿਲੇ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਹੋ ਕੇ ਮੈਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ। ਇੱਥੋਂ ਦੀ ਟੀਚਰਸ ਦੀ ਪੜ੍ਹਾਉਣ ਦੀ ਮੈਥੋਡੋਲੋਜੀ, ਇੱਥੋਂ ਦਾ ਪ੍ਰੋਜੈਕਟਰ ਬੇਸਡ ਸਟੱਡੀ ਬਹੁਤ ਹੀ ਸਾਡੇ ਵਾਸਤੇ ਹੈਲਪਫੁਲ ਹੁੰਦਾ ਵਾ। ਸਾਨੂੰ ਪੜ੍ਹਾਈ ਦੇ ਵਿੱਚ ਹੋਰ ਵੀ ਕਨਵੀਨੀਐਂਟ ਲੱਗਦਾ ਵਾ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਆਪਣੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਸੰਤੋਖ ਸਿੰਘ ਜੀ ਦੀ ਅਗਵਾਈ ਦੇ ਵਿੱਚ ਪਿੰਡ ਦਾ ਗ੍ਰਾਮ ਸਭਾ ਦਾ ਇਜਲਾਸ ਕਰ ਰਹੇ ਹੋ। ਅੱਜ ਇਹ ਇਜਲਾਸ ਜਿਹੜੇ ਆ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਹੋ ਰਹੇ ਆ, ਜਿੱਥੇ ਜਿੱਥੇ ਹੜ੍ਹ ਆਏ ਆ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਸਾਡੇ BDO ਸਾਹਿਬ, ਸਾਡੇ ਸੈਕਟਰੀ ਸਾਹਿਬ, ਸਾਡੇ ਦੂਸਰੇ ਅਧਿਕਾਰੀ ਜਿਹੜੇ ਆ, ਜਿਹੜਾ ਪਿੰਡਾਂ ਦਾ ਨੁਕਸਾਨ ਹੋਇਆ, ਇਹ ਮੌਕਿਆਂ ਤੇ ਜਾ ਕੇ ਲਿਖ ਕੇ ਲੈ ਕੇ ਆਉਣ। ਗ੍ਰਾਮ ਸਭਾ ਦੇ ਵਿੱਚ ਸਾਹਮਣੇ ਲੋਕਾਂ ਨੂੰ ਪੁੱਛਿਆ ਜਾਵੇ ਕਿ ਤੁਹਾਡਾ ਕੀ ਕੀ ਨੁਕਸਾਨ ਹੋਇਆ। ਤੇ ਸਾਡੀ ਨਾਲ ਸਾਰੇ MLA ਸਾਹਿਬਾਨਾਂ ਦੀ, ਮੰਤਰੀਆਂ ਦੀ, ਸਭ ਦੀ ਡਿਊਟੀ ਲਾਈ ਹੈ ਕਿ ਤੁਸੀਂ ਮੌਕੇ ਤੇ ਨਾਲ ਜਾਣਾ। ਸੋ ਇਸ ਕਰਕੇ ਆਏ। ਉੱਦਾਂ ਤਾਂ ਹਲੇ ਕੱਲ੍ਹ ਪਰਸੋਂ ਹੀ ਆਪਾਂ ਹੋ ਕੇ ਗਏ, ਡਾਕਟਰ ਬਲਬੀਰ ਸਿੰਘ ਜੀ ਆਏ, ਸਾਡੇ ਸਿਹਤ ਮੰਤਰੀ ਸਾਹਿਬ। ਔਰ ਅੱਜ ਇਸ ਕਰਕੇ ਆਏ ਆ ਕਿ ਤੁਸੀਂ ਦੇਖੋ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹਨਾਂ 15 ਦਿਨਾਂ ਦੇ ਵਿੱਚ ਅਸੀਂ ਹਰ ਚੀਜ਼ ਦੀ ਗਿਰਦਾਵਰੀ ਜਿਹੜੀ ਆ ਕਰਾ ਦੇਣੀ ਆ।
ਹੁਣੇ ਸਰਪੰਚ ਸਾਹਿਬ ਨੇ ਦੱਸਿਆ ਕਿ PWD ਵਾਲੇ ਆਏ ਸੀ ਤੇ ਉਹਨਾਂ ਨੂੰ ਘਰ ਵਗੈਰਾ ਜਿਹੜੇ ਸਾਰੇ ਲਿਖਾਤੇ ਆ ਤੇ ਮੇਰਾ ਖਿਆਲ ਹੈ ਕੱਲ ਤੱਕ ਪਟਵਾਰੀ ਵੀ ਪਹੁੰਚ ਜਾਣਗੇ ਤੇ ਪਟਵਾਰੀ ਸਾਰੇ ਪਿੰਡ ਦਾ ਜਿਹੜਾ ਜੋ ਜੋ ਨੁਕਸਾਨ ਹੋਇਆ ਝੋਨੇ ਦਾ, ਉਹ ਲਿਖਣਗੇ। ਔਰ BDO ਸਾਹਿਬ ਹੋਣੀ, ਸਾਡੇ ਪੰਚਾਇਤ ਡਿਪਾਰਟਮੈਂਟ ਜਿਹੜਾ, ਇਹ ਪਿੰਡਾਂ ਦੇ ਵਿੱਚ ਜਿਹੜੀਆਂ ਫਿਰਨੀਆਂ, ਸਾਡੀਆਂ ਪਿੰਡਾਂ ਦੀਆਂ ਗਲੀਆਂ ਜਿਹੜੀਆਂ ਹੜ੍ਹਾਂ ਨਾਲ ਨੁਕਸਾਨ ਹੋ ਗਿਆ, ਇਹ ਉਹਨਾਂ ਬਾਰੇ ਲਿਖਣਗੇ। ਸਰਕਾਰ ਦੀ ਹਦਾਇਤ ਹੈ ਕਿ ਹਰ ਪੱਖ ਦੇ ਉੱਤੇ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਜਿਹੜਾ ਵੀ ਨੁਕਸਾਨ ਹੋਇਆ। ਸੋ ਮੈਂ ਤੁਹਾਨੂੰ ਸਿਰਫ ਇੰਨੀ ਬੇਨਤੀ ਕਰਦਾ ਹਾਂ, ਅੱਜ ਸਵੇਰ ਦੇ ਹੀ ਇਹ ਇਜਲਾਸ ਜਿਹੜੇ ਪਿੰਡਾਂ 'ਚ ਚੱਲਣ ਦੇ, ਤਾਂ ਮੈਂ ਥੋੜਾ ਲੇਟ ਹੋ ਗਿਆ, ਇਸ ਗੱਲ ਦੀ ਤੁਹਾਡੇ ਕੋਲ ਮਾਫੀ ਮੰਗਦੇ ਹਾਂ ਕਿਉਂਕਿ ਟਾਈਮ ਹੀ ਬੜਾ ਲੱਗਾ ਪਿੰਡਾਂ ਦੇ ਵਿੱਚ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਹੁਣ ਇੱਕ ਮੌਕਾ, ਇਹ ਮੌਕਾ ਨਾ ਗਵਾਇਓ। ਆਪਣੇ ਘਰ ਜੇ ਖਰਾਬ ਹੋਏ, ਘਰ ਲਿਖਾਓ। ਜੇ ਤੁਹਾਡੀਆਂ ਗਲੀਆਂ ਖਰਾਬ ਹੋ ਗਈਆਂ, ਉਹ ਲਿਖਾਓ। ਜੇ ਤੁਹਾਡੀ ਬਾਸਮਤੀ, ਤੁਹਾਡਾ ਝੋਨਾ ਖਰਾਬ ਹੋਇਆ, ਉਹ ਲਿਖਾਓ। ਮਕਈ ਖਰਾਬ ਹੋਈ ਆ, ਉਹ ਲਿਖਾਓ। ਜਿਹੜੀ ਜਿਹੜੀ ਵੀ ਫਸਲ ਜਾਂ ਕਿਸੇ ਭਰਾ ਦਾ ਕੋਈ ਜਿਹੜਾ ਡੰਗਰ ਵੱਛਾ ਰੁੜ ਗਿਆ ਜਾਂ ਮਰ ਗਿਆ, ਉਹ ਲਿਖਾਓ। ਹਰ ਤਰ੍ਹਾਂ ਦਾ ਤੁਸੀਂ ਜੋ ਵੀ ਲਿਖਾਓਗੇ, ਮੈਂ ਤੁਹਾਨੂੰ ਆਪਣੇ ਮੁੱਖ ਮੰਤਰੀ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਜਿਹੜਾ ਉਹ ਤੁਹਾਡੀ ਹਰ ਚੀਜ਼ ਪੂਰੀ ਕਰਕੇ ਦਿਆਂਗੇ। ਕੋਸ਼ਿਸ਼ ਕਰਾਂਗੇ ਕਿ ਹਰ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਉਹ ਤੁਹਾਨੂੰ ਮਿਲ ਸਕੇ, ਜੋ ਜੋ ਤੁਸੀਂ ਲਿਖਾਇਆ ਹੋਊਗਾ। ਇਹ ਜ਼ਰੂਰੀ ਬੇਨਤੀ ਆ ਕਿਉਂਕਿ ਪਹਿਲਾਂ ਜਦੋਂ ਹੜ੍ਹ ਆ ਜਾਂਦੇ ਸੀ ਜਾਂ ਗੜੇ ਪੈ ਜਾਂਦੇ ਸੀ ਤੋਂ ਮਹੀਨੇ ਡੇਢ ਮਹੀਨੇ ਬਾਅਦ ਗਿਰਦਾਵਰੀ ਸ਼ੁਰੂ ਹੁੰਦੀ ਸੀ, ਫਿਰ ਉਹ ਬਣਾਉਂਦਿਆਂ ਬਣਾਉਂਦਿਆਂ ਡੇਢ ਦੋ ਮਹੀਨੇ ਲਾ ਦਿੰਦੇ ਸੀ, ਫਿਰ ਸਰਕਾਰ ਕੋਲ ਪੈਸੇ ਆਉਂਦਿਆਂ ਮਹੀਨੇ ਦੋ ਮਹੀਨੇ ਲੱਗ ਜਾਂਦੇ ਸੀ। ਉਹ 7-7, 8-8 ਮਹੀਨੇ, ਸਾਲ ਸਾਲ ਜਿਹੜਾ ਲੋਕਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਸੋ ਐਤਕਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਆਪਾਂ 15 ਦਿਨਾਂ ਦੇ ਵਿੱਚ ਵਿੱਚ ਸਾਰਾ ਕੋਈ ਨਿਸ਼ਾਨਦੇਹੀ ਕਰਕੇ, ਹਰ ਚੀਜ਼ ਕਰਕੇ ਤੇ 15 ਅਕਤੂਬਰ ਤੋਂ ਪਹਿਲਾਂ ਪਹਿਲਾਂ ਆਪਾਂ ਹਰ ਇੱਕ ਨੂੰ ਜਿਹੜਾ ਮੁਆਵਜ਼ਾ ਦੇਣਾ ਹੈ। ਸੋ ਤੁਸੀਂ ਅਗਲੇ 2 ਹਫ਼ਤੇ ਜਿਹੜੇ ਆ ਤੁਹਾਡੇ ਕੋਲ, ਇਹਦੇ 'ਚ ਸਰਪੰਚ ਸਾਹਿਬ ਨਾਲ ਲੱਗ ਕੇ ਜਿਹੜੀਆਂ ਵੀ ਟੀਮਾਂ ਤੁਹਾਡੇ ਪਿੰਡ 'ਚ ਆਉਂਦੀਆਂ, ਉਹਨਾਂ ਕੋਲ ਆਪਣੀ ਹਰ ਚੀਜ਼ ਲਿਖਾਓ, ਕਿਉਂਕਿ ਜੇ ਨਾ ਲਿਖੀ ਗਈ ਤੇ ਫਿਰ ਤੁਹਾਨੂੰ ਪੈਸੇ ਮਿਲਣੇ ਔਖੇ ਹੋ ਜਾਣੇ ਆ। ਸੋ ਮੈਂ ਬਸ ਇਹੀ ਬੇਨਤੀ ਕਰਦਾ ਕਿ ਬੜਾ ਜਿਹੜਾ ਇੰਪੋਰਟੈਂਟ ਟਾਈਮ ਹੈ ਤੁਹਾਡੇ ਵਾਸਤੇ, ਤੁਸੀਂ ਹੜ੍ਹਾਂ ਤੋਂ ਪੀੜਤ ਜੇ ਤੇ ਜੇ ਹੁਣ ਕਿਤੇ ਕੋਈ ਸਰਕਾਰੀ ਜਾਂ ਕੋਈ NGO ਵਗੈਰਾ ਤੁਹਾਨੂੰ ਮਦਦ ਕਰਦੀ ਹੈ ਤੇ ਤੁਹਾਨੂੰ ਆਪਣਾ ਨਾਮ ਨੂਮ ਸਭ ਕੁਝ ਲਿਖਾ ਕੇ ਜਿਹੜਾ ਰੱਖਣਾ ਚਾਹੀਦਾ। ਇਹ ਮੈਂ ਤੁਹਾਨੂੰ ਬੇਨਤੀ ਕਰਨਾ ਸੀਗਾ ਕਿ ਮਾਨ ਸਾਹਿਬ ਦੀ ਸਰਕਾਰ ਇਹ ਹੈ ਕਿ ਅਸੀਂ ਹਰ ਹਰ ਪੀੜਤ ਦੀ ਮਦਦ ਕਰਨੀ ਹੈ, ਹਰ ਜ਼ਿਲ੍ਹੇ 'ਚ ਮਦਦ ਕਰਨੀ ਹੈ। ਜਿੱਦਾਂ ਦਾ ਵੀ ਨੁਕਸਾਨ ਹੋਇਆ, ਉੱਦਾਂ ਦੀ ਆਪਾਂ ਮਦਦ ਕਰਾਂਗੇ। ਸੋ ਤੁਸੀਂ ਸਾਰਿਆਂ ਨੇ ਇਹਨੂੰ ਜਿਹੜਾ ਲਿਖਾਉਣ ਤੋਂ ਨਹੀਂ ਭੁੱਲਣਾ, ਪਟਵਾਰੀ ਵੀ ਆਊਗਾ। ਅੱਜ ਸਰਪੰਚ ਸਾਹਿਬ ਨੇ ਦੱਸਿਆ ਕਿ PWD ਦੇ SDO ਵਗੈਰਾ ਆਏ ਸੀਗੇ ਸਾਰੇ ਉਹਨੇ ਚੱਲਦਾ ਆ, ਕਹਿੰਦੇ ਪਿੰਡ 'ਚ ਚੱਲਣ ਡਿਆ, ਚੱਲੂਗਾ।
ਪਿੰਡ 'ਚ ਅੰਦੇ ਵੀ ਚੱਲਣ
ਉਹਨਾਂ ਨੂੰ ਵੀ ਕੱਲ ਮੀਟਿੰਗ ਕਰਕੇ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਸੀਗੀਆਂ। ਕੱਲ ਸ਼ੂਗਰ ਮਿਲ ਦੇ ਵਿੱਚ ਮੀਟਿੰਗ ਕੀਤੀ ਸੀਗੀ, ਸਾਰੇ ਤਹਿਸੀਲਦਾਰ ਸੱਦੇ ਸੀਗੇ, ਸਾਰੇ ਪਟਵਾਰੀ, ਸਾਰੇ BDO ਸਾਹਿਬਾਨ, ਸਭ ਅਫਸਰ ਸੱਦੇ ਸੀ ਕਿ ਭਾਈ ਵਧੀਆ ਕੰਮ ਕਰਿਓ। ਜੇ ਇਸ ਬੰਦੇ ਦੀ ਇਸ ਟਾਈਮ ਦੇ ਉੱਤੇ ਸ਼ਿਕਾਇਤ ਹੋ ਗਈ CM ਸਾਹਿਬ ਦੇ ਕੋਲ ਤੇ ਫਿਰ ਅਸੀਂ ਨਹੀਂ ਦੇ ਵਿੱਚ ਜ਼ਿੰਮੇਵਾਰ ਹੋਣਾ। ਸੋ ਸਾਨੂੰ ਸਾਰਿਆਂ ਨੇ ਕੱਲ ਕਮਿਟਮੈਂਟ ਕੀਤੀ ਹੈ ਕਿ ਅਸੀਂ ਵਧੀਆ ਕੰਮ ਕਰਾਂਗੇ। ਤੁਸੀਂ ਵੀ ਸਾਰਿਆਂ ਨੇ ਆਪਣੀ ਸਹੀ ਜਾਣਕਾਰੀ ਦੇਣੀ ਹੈ, ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹੀ ਲਿਖਾਉਣਾ, ਵਾਧੂ ਪੈਸਾ ਆਪਾਂ ਨਹੀਂ ਲੈਣਾ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ। ਇੰਨੀਆਂ ਹੀ ਬੇਨਤੀਆਂ ਤੁਹਾਨੂੰ ਮੈਂ ਕਰਨ ਆਇਆ ਸੀ। ਤੁਸੀਂ ਇੰਨੀ ਗਰਮੀ ਦੇ ਵਿੱਚ ਆਏ ਹੋ, ਸਾਡਾ ਤੇ ਰੋਜ਼ ਦਾ ਰੂਟੀਨ ਦਾ ਕੰਮ ਹੈ। ਤੁਸੀਂ ਅੱਜ ਦੁਪਹਿਰ ਮਾਰ ਤੁਹਾਡੇ ਦਾ ਹੋਈ ਹੈ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਗਰਮੀ 'ਚ ਆਏ ਹੋ। ਸੋ ਤੁਸੀਂ ਤਗੜੇ ਹੋ ਕੇ ਰਹੋ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਆ, ਹਰ ਪੀੜਤਾਂ ਦੇ ਨਾਲ ਆ। ਤੁਹਾਨੂੰ ਹਰ ਕਿਸਮ ਦਾ ਅਸੀਂ ਵੱਧ ਤੋਂ ਵੱਧ ਮੁਆਵਜ਼ਾ ਦਿਵਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।